ਫੈਡਰਲ ਜਿਹੜੀਆਂ ਬਾਈ ਇਲੈਕਸ਼ਨਸ ਨੇ, ਜ਼ਿਮਨੀ ਚੋਣਾਂ ਦਾ ਐਲਾਨ ਕਰ ਦਿੱਤਾ ਤੇ 16 ਸਤੰਬਰ ਨੂੰ ਹੋਣੀਆਂ। ਟਾਈਮ ਥੋੜ੍ਹਾ ਜਿਹਾ ਰਹਿ ਗਿਆ ਇਹਨਾਂ ਇਲੈਕਸ਼ਨ ਦੇ ਵਿੱਚ। ਇੱਕ ਮੁਕਾਬਲਾ ਜਿਹੜੇ ਕੁਬੈਕ ਦੀ ਲੈਸਮਾਰਡ ਵਰਡਨ ਰਾਈਡਿੰਗ ਆ, ਉੱਥੇ ਆ। ਇਹ ਸੀਟ ਜਿਹੜੇ ਪਹਿਲਾਂ ਇੱਥੇ ਲਿਬਰਲ ਦੀ ਸੀਟ ਆ, ਇਹ ਕੈਬਨਿਟ ਮੰਤਰੀ ਡੇਵਿਡ ਲਮੇਟੀ ਉਹ ਰਿਟਾਇਰ ਹੋ ਗਏ ਸੀ, ਉਹਨਾਂ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਜਿਹੜੇ ਵਕੀਲ ਸੀਗੇ ਇਹ ਡੇਵਿਡ ਲਮੈਟੀ, ਆਪਣੇ ਇੱਥੇ ਦੇ ਨਿਆਂ ਮੰਤਰੀ ਰਹੇ, ਅਟਾਰਨੀ ਜਨਰਲ ਵੀ ਰਹੇ ਆ। 2015 ਦੀਆਂ ਚੋਣਾਂ ਤੋਂ ਬਾਅਦ ਲਗਾਤਾਰ ਤਿੰਨ ਵਾਰੀ ਉਸੇ ਰਾਈਡਿੰਗ ਤੋਂ ਜੇਤੂ ਰਹੇ ਆ। ਮਤਲਬ ਇਹ ਜਿਹੜੀ ਕੁਬੈਕ ਦੇ ਵਿੱਚ ਸੀਟ ਆ ਜਿਹੜੀ ਖਾਲੀ ਹੋਈ ਆ, ਜਿਹੜੀ ਲੈਸੇਮਾਰਡ ਵਰਡਨ ਰਾਈਡਿੰਗ ਆ, ਇਹ ਲਿਬਰਲ ਦੀ ਰਾਈਡਿੰਗ ਆ, ਕਿਉਂਕਿ ਤਿੰਨ ਵਾਰੀ ਤੇ ਜਿਹੜੇ ਡੇਵਿਡ ਲਮੈਟੀ ਰਿਟਾਇਰ ਹੋਏ, ਇਹੀ ਇੱਥੋਂ ਬਣ ਚੁੱਕੇ ਆ, ਮੰਤਰੀ ਰਹਿ ਚੁੱਕੇ ਆ, ਇਹਨਾਂ ਦੀ ਪੱਕੀ ਸੀਟ ਆ ਇਹ। 2015 ਤੋਂ ਬਾਅਦ ਤਿੰਨ ਵਾਰੀ ਇਹ ਇੱਥੋਂ ਜਿੱਤ ਹੋਇਆ। ਪਿਛਲੇ ਸਾਲ ਪ੍ਰਧਾਨ ਮੰਤਰੀ ਟਰੂਡੋ ਨੇ ਆਪਣੀ ਕੈਬਨਿਟ ਦੇ ਵਿੱਚ ਇੱਕ ਵੱਡਾ ਫੇਰਬਦਲ ਕੀਤਾ ਸੀ, ਉਹਨੂੰ ਲੈ ਕੇ ਇਹਨਾਂ ਨੇ ਇਹਨਾਂ ਨੂੰ ਕੈਬਨਿਟ ਤੋਂ ਪਾਸੇ ਕਰ ਦਿੱਤਾ ਤੇ ਇਸ ਜਿਹੜਾ ਮਤਲਬ ਇਹਨੂੰ ਕਿਹਾ ਸੀ ਵੀ ਬੜੀ ਹੈਰਾਨੀ ਵਾਲੀ ਗੱਲ ਆ ਕਿ ਲਮੇਟੀ ਨੂੰ, ਡੇਵਿਡ ਲਮੇਟੀ ਨੂੰ ਪਾਸੇ ਕਰ ਦੇਣਾ। ਇਹਦੇ ਬਹੁਤ ਸਾਰੇ ਅਰਥ ਕੱਢੇ ਗਏ ਸੀ ਉਹ ਸਾਰੇ ਕੁਝ ਦੇ ਵਿੱਚ। ਸੋ ਇਸ ਵਾਰੀ ਇਹਨਾਂ ਨੇ ਇਸ ਰਾਈਡਿੰਗ ਤੋਂ ਸਿਟੀ ਕੌਂਸਲਰ ਨੇ ਲੋਰਾ ਪੈਸਨਿਓ, ਉਹਨਾਂ ਨੂੰ ਉਮੀਦਵਾਰ ਬਣਾਇਆ। ਲੋਰਾ ਪੈਸਨਿਓ ਉਮੀਦਵਾਰ ਆ। ਐਨਡੀਪੀ ਦੇ ਵੀ ਇੱਥੋਂ ਜਿਹੜੇ ਸਿਟੀ ਕੌਂਸਲ ਨੇ ਕ੍ਰੌਗ ਸੋਵੀ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਲੂਇਸ ਫਿਲਸ ਸੋਵੀ ਬਲੈਕ ਕੁਇਕਵਾ ਦੇ ਤੇ ਲੂਇਸ ਐਨੈਟੀ ਕੰਜ਼ਰਵੇਟਿਵ ਉਮੀਦਵਾਰ ਨੇ ਇੱਥੋਂ। ਤਿੰਨ ਚੋਣਾਂ ਵਿੱਚ ਇਸ ਰਾਈਡਿੰਗ ਤੋਂ ਬਲੈਕ ਕੁਇਕਵਾ ਜਿਹੜੀ ਪਾਰਟੀ ਆ ਉੱਥੋਂ ਦੀ, ਆਟਵਾ ਦੇ ਉੱਥੇ ਜਿਹੜੀ ਕੁਬੈਕ ਦੇ ਵਿੱਚ ਜ਼ਿਆਦਾ ਬਲੈਕ ਕੁਇਕਵਾ, ਉਹ ਦੂਸਰੇ ਨੰਬਰ ਤੇ ਰਹੀ ਹੈ ਤੇ ਐਨਡੀਪੀ ਇੱਥੋਂ ਤੀਸਰੇ ਨੰਬਰ ਤੇ ਰਹੀ ਹੈ। ਜਿਹੜੀ ਇਸ ਵੇਲੇ ਲਿਬਰਲ ਪਾਰਟੀ ਆ, ਇਹ ਮੌਂਟਰੀਅਲ ਰਾਈਡਿੰਗ ਹਰ ਰਾਈਡਿੰਗ ਦੇ ਉੱਤੇ ਮਤਲਬ ਇਹਦਾ ਕਾਬਜ਼ ਆ, ਪਰ ਜਿਹੜੇ ਪੋਲ ਸਰਵੇਖਣ ਆ ਉਹ ਕੰਜ਼ਰਵੇਟਿਵਾਂ ਨੂੰ ਲਿਬਰਲਾਂ ਤੋਂ ਅੱਗੇ ਦੱਸ ਰਹੇ ਆ। ਇਹ ਤੇ ਹੈਗਾ ਇੱਕ ਵੋਟਾਂ ਜਿਹੜੀਆਂ ਮੌਂਟਰੀਅਲ ਦੀ ਇਲੈਕਸ਼ਨ। ਦੂਜੀ ਮੈਨੀਟੋਬਾ ਦੀ ਆ, ਐਲਮਰ ਟਰਾਂਸਕੋਨਾ ਰਾਈਡਿੰਗ ਦੀ ਇਹ ਇਲੈਕਸ਼ਨ ਆ। ਐਨਡੀਪੀ ਤੇ ਐਮਪੀ ਡੈਨੀਅਲ ਬਲੈਕੀ, ਉਹ ਫੈਡਰਲ ਸਿਆਸਤ ਛੱਡ ਕੇ, ਫੈਡਰਲ ਛੱਡ ਕੇ ਇੱਥੇ ਸੂਬੇ ਵਾਲੇ ਦੇ ਵਿੱਚ ਆ ਗਏ ਤੇ ਉੱਥੋਂ ਉਹ ਸੀਟ ਖਾਲੀ ਹੋ ਗਈ। ਬਲੈਕੀ 2015 ਤੋਂ ਵਿਨੀਪੈਗ ਇਸ ਇਲਾਕੇ ਦੀ ਰਾਈਡਿੰਗ ਦੇ ਵਿੱਚੋਂ ਜਿੱਤਦੇ ਆ। 15 ਤੋਂ ਕੰਜ਼ਰਵੇਟਿਵ ਜਿਹੜੇ ਐਮਪੀ ਨੇ ਲਾਰੈਂਸ ਸਟੈਟ, ਉਹਨਾਂ ਨੂੰ ਹਰਾ ਕੇ ਇਹਨਾਂ ਨੇ ਬਹੁਤ ਥੋੜ੍ਹਾ ਜਿਹਾ ਫਰਕ ਸੀ, 100 ਕੁ ਵੋਟਾਂ ਦੇ ਫਰਕ ਦੇ ਨਾਲ ਇਹ ਰਾਈਡਿੰਗ ਜਿੱਤ ਲਈ ਸੀ। ਉਸ ਤੋਂ ਬਾਅਦ ਵਾਲੀਆਂ ਜਿਹੜੀਆਂ ਜਿੰਨੀਆਂ ਚੋਣਾਂ ਹੋਈਆਂ, ਉਹਦੇ ਵਿੱਚ ਬਲੌਕੀ ਐਨਡੀਪੀ ਤੇ ਮਤਲਬ ਜ਼ਿਆਦਾ ਵੋਟਾਂ ਇਹਨਾਂ ਦੀ ਝੋਲੀ ਦੇ ਵਿੱਚ ਪਾਈਆਂ ਸੀ। 11 ਤੋਂ ਲੈ ਕੇ 15 ਤੱਕ ਜਿਹੜੇ ਇਹ ਟੋਟ ਦੇ ਕੋਲ ਆਉਣ ਤੋਂ ਪਹਿਲਾਂ ਇਹ ਰਾਈਡਿੰਗ ਜਿਹੜੀ ਐਨਡੀਪੀ ਦੇ ਹਿੱਸੇ ਪੈਂਦੀ ਰਹੀ ਆ। ਤਾਂ ਇਹਨਾਂ ਦੇ ਡੈਨੀਅਲ ਬਿਲ ਦੇ ਪਿਤਾ ਜਿਹੜੇ ਨੇ ਬਿਲ ਬਲੌਕੀ, ਉਹ 1979 ਤੋਂ ਲੈ ਕੇ 2008 ਤੱਕ ਇਸ ਰਾਈਡਿੰਗ ਦੀ ਨੁਮਾਇੰਦਗੀ ਕਰਦੇ ਰਹੇ ਆ। ਜਿਹੜੀ ਇਸ ਵਾਰੀ ਐਨਡੀਪੀ ਦੇ ਲੀਲਾ ਡੈਸ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ। ਕੰਜ਼ਰਵੇਟਿਵ ਨੇ ਜਿਹੜੇ ਕੋਲਿਨ ਰੋਨਾਲਡਸ ਨੇ, ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਸੋ ਇੱਥੇ ਦੀ ਖਾਸ ਗੱਲ ਇਹ ਆ ਕਿ ਜਿਹੜੀ ਇਹ ਮਵੁੱਡ ਟਰਾਂਸਕੋਨਾ ਰਾਈਡਿੰਗ ਆ, ਡੈਨੀਅਲ ਬਲੈਕੀ ਜਿਹੜੇ ਨੇ ਇੱਥੇ, ਇਹਨਾਂ ਕਰਕੇ ਇਹ ਐਨਡੀਪੀ ਜਿਹੜੇ ਮਤਲਬ ਉਹਨਾਂ ਦੀ ਇਹ ਸੀਟ ਖਾਲੀ ਹੋਈ ਆ, ਕਿਉਂਕਿ ਉਹਨਾਂ ਉੱਥੇ ਐਨਡੀਪੀ ਦੇ ਵਿੱਚ ਆ ਗਏ ਆ। ਸੋ ਇਹ ਕੰਜ਼ਰਵੇਟਿਵ ਜਿਹੜੇ ਲਾਰੈਂਸ ਟੋਟ ਨੂੰ, ਉਹਨਾਂ ਨੂੰ ਹਰਾਇਆ ਸੀ। ਹੁਣ ਦੋ ਸੀਟਾਂ ਦੇ ਨਾਲ ਕੁਝ ਨਹੀਂ ਹੋਣ ਲੱਗਾ ਫੈਡਰਲ ਸਿਆਸਤ ਦੇ ਵਿੱਚ, ਉਹ ਵੀ ਜਦੋਂ ਸਾਲ ਕੁ ਅਗਲੀਆਂ ਵੋਟਾਂ ਦੇ ਵਿੱਚ ਰਹਿ ਗਿਆ ਤੇ ਸਾਲ ਕੁ ਕਿਸੇ ਨੇ ਮੈਂਬਰ ਪਾਰਲੀਮੈਂਟ ਜੇ ਕੋਈ ਬਣ ਵੀ ਗਿਆ ਤਾਂ ਉਹਦੇ ਨਾਲ ਬਹੁਤ ਕੁਝ ਨਹੀਂ ਹੋਣ ਲੱਗਾ। ਪਰ ਇਹ ਇੱਕ ਤਰੀਕੇ ਦੇ ਨਾਲ ਜਸਟਨ ਟਰੂਡੋ ਦਾ ਟੈਸਟ ਆ। ਟੈਸਟ ਇਸ ਕਰਕੇ ਆ ਕਿਉਂਕਿ ਪਿੱਛੇ ਜਿਹੜੀ ਇਹਨਾਂ ਦੀ ਅੰਟੈਰੀਓ ਦੇ ਵਿੱਚ ਇਲੈਕਸ਼ਨ ਹੋਈ ਸੀ, ਟੋਰਾਂਟੋ ਦੇ ਵਿੱਚ, ਉਹ ਇਲੈਕਸ਼ਨ ਇਹ ਸੇਂਟ ਪੌਲ ਵਾਲੀ ਹਾਰ ਗਏ ਸੀ, ਜਿਹੜੀ ਕਿ ਇਹਨਾਂ ਦੀ ਆਪਣੀ ਸੀਟ ਸੀ, ਜਿੱਥੋਂ ਇਹ ਕਦੀ ਹਾਰੇ ਨਹੀਂ ਸੀ। ਤੇ ਥੋੜੇ ਦਿਨ ਪਹਿਲਾਂ ਤੱਕ ਕੰਜ਼ਰਵੇਟਿਵ ਇਹ ਕਹਿੰਦੇ ਸੀ ਵੀ ਅਸੀਂ ਚਲੋ ਫਰਕ ਘੱਟ ਕਰ ਲਾਂਗੇ ਇਹਨਾਂ ਨਾਲੋਂ, ਵੀ ਜ਼ਿਆਦਾ ਵੋਟਾਂ ਨਾਲ ਨਹੀਂ ਹਾਰਾਂਗੇ, ਹਾਰ ਤੇ ਅਸੀਂ ਜਾਣਾ ਹੀ ਆ। ਉਹਨਾਂ ਨੂੰ ਵੀ ਇਹ ਲੱਗਦਾ ਸੀ। ਉੱਥੋਂ ਹਾਰ ਗਏ। ਉੱਥੋਂ ਹਾਰਨ ਤੋਂ ਬਾਅਦ ਰੌਲਾ ਰੱਪਾ ਪੈ ਗਿਆ ਵੀ ਜਸਟਨ ਟਰੂਡੋ ਨੂੰ ਲੀਡਰੀ ਛੱਡ ਦੇਣੀ ਚਾਹੀਦੀ ਹੈ। ਇਹਨਾਂ ਦੇ ਕੁਝ ਆਦਮੀ ਕਹਿਣ ਲੱਗ ਪਏ, ਉਹਨਾਂ ਨੇ ਨਹੀਂ ਛੱਡੀ ਉਹ ਸੀਟ ਹਾਰਨ ਤੋਂ ਬਾਅਦ। ਹੁਣ ਇਹਨਾਂ ਦੇ ਵਿੱਚੋਂ ਜਿਹੜੀ ਮੌਂਟਰੀਅਲ ਵਾਲੀ ਸੀਟ ਆ, ਉਹ ਤਾਂ ਸਿੱਧੀ ਸਿੱਧੀ ਲਿਬਰਲ ਦੀ ਸੀਟ ਆ। ਜੇ ਕਿਤੇ ਇਹ ਉੱਥੋਂ ਵੀ ਪਿੱਛੇ ਰਹਿ ਜਾਂਦੇ ਆ, ਹਾਲਾਂਕਿ ਉੱਥੇ ਕੰਜ਼ਰਵੇਟਿਵ ਤਾਂ ਨਹੀਂ ਜਿੱਤਦੇ, ਜੇ ਉੱਥੋਂ ਵੀ ਇਹ ਰਹਿ ਜਾਂਦੇ ਆ ਤਾਂ ਫਿਰ ਇਹਦੇ ਅਰਥ ਬਹੁਤ ਵੱਖਰੇ ਕੱਢੇ ਜਾਣਗੇ। ਹੁਣ ਦੋਹਾਂ ਸੀਟਾਂ ਦੇ ਉੱਤੇ, ਜਿਹੜੀ ਮੈਨੀਟੋਬਾ ਵਾਲੀ ਤੇ ਕੁਬੈਕ ਵਾਲੀ, ਇਹਨਾਂ ਦੋਵਾਂ ਸੀਟਾਂ ਦੇ ਉੱਤੋਂ ਲਿਬਰਲ ਪਾਰਟੀ ਦੀ ਪਰਫਾਰਮੈਂਸ ਕੀ ਹੁੰਦੀ ਆ, ਜਿੱਤਦੇ ਆ ਜਾਂ ਨਹੀਂ ਜਿੱਤਦੇ ਬਾਅਦ ਦੀ ਗੱਲ ਆ, ਕਿੰਨਾ ਕੁ ਜਿੱਤਦੇ, ਕਿੰਨੇ ਫਰਕ ਨਾਲ ਜਿੱਤਦੇ ਆ, ਇਹਨੇ ਇੱਕ ਤੇ ਲਿਬਰਲ ਪਾਰਟੀ ਦੀ ਇਸ ਵੇਲੇ ਹਾਲਤ ਦੱਸਣੀ ਕਿ ਕੈਨੇਡਾ ਦੇ ਵਿੱਚ ਕੀ ਆ। ਜਿੱਦਾਂ ਦਾਲ ਦੇ ਵਿੱਚੋਂ ਦਾਣਾ ਟੋਹੰਦੇ ਹੁੰਦੇ ਆ ਨਾ, ਉਹ ਗੱਲ ਹੁੰਦੀ ਆ ਕਿ ਇਹ ਟ੍ਰੈਂਡ ਦੱਸ ਦਿੰਦੀਆਂ ਇਹ ਸੀਟਾਂ। ਦੂਜਾ ਇਹਦੇ ਵਿੱਚ ਇਹ ਆ ਕਿ ਲਿਬਰਲਸ ਦੇ ਵਿੱਚੋਂ ਜਸਟਨ ਟਰੂਡੋ ਦੀ ਕਿੰਨੀ ਕੁ ਮਾਨਤਾ ਆ ਜਾਂ ਇਹਨਾਂ ਨੂੰ ਕਿੰਨੀ ਕੁ ਲੋਕ ਪਸੰਦ ਕਰਦੇ ਆ, ਇਹ ਵੀ ਇੱਕ ਤਰੀਕੇ ਦੇ ਨਾਲ ਇਹਨਾਂ ਦਾ ਟੈਸਟ ਆ ਤੇ ਇਹਦਾ ਅਸਰ ਅਗਲੀਆਂ ਚੋਣਾਂ ਦੇ ਵਿੱਚ ਪੈਣਾ ਹੀ ਪੈਣਾ ਆ। ਪਹਿਲਾਂ ਆਲੋਚਨਾ ਬਹੁਤ ਹੋ ਚੁੱਕੀ ਆ ਇਹਨਾਂ ਦੀ ਸੇਂਟ ਪੌਲ ਵਾਲੀ ਇਲੈਕਸ਼ਨ ਹਾਰਨ ਤੋਂ ਬਾਅਦ। ਹੁਣ ਇਹ ਇਹਨਾਂ ਰਾਈਡਿੰਗਸ ਦੇ ਵਿੱਚ ਕਿੱਦਾਂ ਰਹਿੰਦੇ ਆ, ਕੀ ਬਣਦਾ ਆ, ਇਮੀਗ੍ਰੇਸ਼ਨ ਦੇ ਉੱਤੇ ਬੜੀ ਆਲੋਚਨਾ ਹੋ ਚੁੱਕੀ ਜਸਟਨ ਟਰੂਡੋ ਸਰਕਾਰ ਦੀ, ਲੋਕ ਅੱਕ ਵੀ ਚੁੱਕੇ ਆ। ਇੰਨੇ ਸਾਲਾਂ ਤੋਂ ਐਂਟੀ ਇਨਕੰਬੈਂਸੀ ਵੀ ਹੋ ਜਾਂਦੀ ਆ, ਲੋਕ 10 ਸਾਲਾਂ ਬਾਅਦ ਸਰਕਾਰ ਬਦਲਦੇ ਵੀ ਆ ਕੈਨੇਡਾ ਦੇ ਵਿੱਚ, ਪਰ ਕੀ ਇਹ ਉਦੋਂ ਤੱਕ ਅਗਲੇ ਸਾਲ ਤੱਕ ਥੋੜਾ ਬਹੁਤ ਇਹਨੂੰ ਠੀਕ ਕਰ ਸਕਦੇ? ਲੋਕ ਕਹਿੰਦੇ ਹੁਣ ਜਸਟਨ ਟਰੂਡੋ ਨੇ ਲੀਡਰ ਨਹੀਂ ਹਟਣਾ। ਇਹਨਾਂ ਦੇ ਆਪਣੇ ਐਮਪੀ ਕਹਿ ਕੇ ਥੱਕ ਗਿਆ ਵੀ ਤੁਸੀਂ ਹਟ ਜਾਓ, ਕਿੰਨੇ ਬਿਆਨ ਆ ਚੁੱਕੇ ਆ ਇਹਨਾਂ ਦੇ, ਪਰ ਇਹ ਹਟੇ ਨਹੀਂ। ਲੱਗਦਾ ਕਿਉਂਕਿ ਸਾਲ ਇੱਕ ਰਹਿ ਗਿਆ, ਇੱਕ ਸਾਲ ਦੇ ਵਿੱਚ ਨਵੇਂ ਚਿਹਰੇ ਨੂੰ ਲਿਆ ਕੇ ਸੈੱਟ ਕਰਨਾ, ਐਸਟੈਬਲਿਸ਼ ਕਰਨਾ, ਲੋਕਾਂ ਦੇ ਵਿੱਚ ਲੈ ਕੇ ਜਾਣਾ ਬਹੁਤ ਔਖਾ ਕੰਮ ਆ, ਵੀ ਇਹ ਹੋ ਨਹੀਂ ਸਕਦਾ। ਹੁਣ ਇਹੀ ਇਲੈਕਸ਼ਨ ਜਸਟਨ ਟਰੂਡੋ ਦੀ ਜਿਹੜੀ ਕਹਿ ਲਓ ਕਿ ਇਹਨਾਂ ਦੀ ਅਗਵਾਈ ਦੇ ਥੱਲੇ ਲਿਬਰਲ ਨੇ ਲੜਨੀ ਹੈ, ਭਾਵੇਂ ਆ ਦੋਵੇਂ ਸੀਟਾਂ ਜਿਹੜੀਆਂ ਮੈਨੀਟੋਬਾ ਵਾਲੀ ਤੇ ਕੁਬੈਕ ਵਾਲੀ ਹਾਰ ਜਾਣ ਜਾਂ ਜਿੱਤ ਜਾਣ। ਪਰ ਦੂਜੇ ਪਾਸੇ ਸਾਡੇ ਗੁਆਂਢੀ ਮੁਲਕ ਦੇ ਵਿੱਚ ਜੋ ਕੁਝ ਹੋਇਆ ਵੀ 100-150 ਦਿਨ ਤੋਂ ਪਹਿਲਾਂ ਹੀ ਸਿਰਫ ਰਹਿੰਦਾ ਸੀ ਇੱਥੇ, ਤੇ ਹਜੇ ਸਾਲ ਤੋਂ ਉੱਤੇ ਪਿਆ, ਵੀ ਜਦੋਂ ਹਜੇ ਸਿਰਫ ਮਹੀਨੇ ਹੀ ਕੁਛ ਰਹਿੰਦੇ ਸੀ, ਉਹਨਾਂ ਮਹੀਨਿਆਂ ਦੇ ਵਿੱਚ ਸਾਰਾ ਕੁਝ ਐਲਾਨ ਹੋਣ ਤੋਂ ਬਾਅਦ, ਕੈਂਪੇਨ ਤੇ ਇੰਨਾ ਪੈਸਾ ਜੋ ਬਾਈਡਨ ਦੀ ਤੇ ਲਾਉਣ ਤੋਂ ਬਾਅਦ ਵੀ ਉਹਨਾਂ ਨੇ ਉਮੀਦਵਾਰ ਬਦਲ ਲਿਆ। ਕੁਝ ਵੀ ਹੋ ਸਕਦਾ, ਕਿਤੇ ਵੀ ਹੋ ਸਕਦਾ। ਪਰ ਆਹ ਜਿਹੜੀਆਂ ਦੋ ਜਿਹੜੀਆਂ ਰਾਈਡਿੰਗਸ ਦੇ ਵਿੱਚ ਬਾਈ ਇਲੈਕਸ਼ਨ ਆ। ਇਸ ਬਾਈ ਇਲੈਕਸ਼ਨ ਦੇ ਵਿੱਚ ਜਸਟਨ ਟਰੂਡੋ ਦਾ ਇੱਕ ਤਰੀਕੇ ਦੇ ਨਾਲ ਟੈਸਟ ਜ਼ਰੂਰ ਆ ਕਿ ਇਹਦੇ ਤੋਂ ਪਤਾ ਲੱਗ ਜੂਗਾ ਕਿ ਕਿੱਥੇ ਕਿ ਖੜੇ ਆ। ਜਿਹੜੇ ਸਰਵੇ ਬਿਨਾਂ ਸ਼ੱਕ ਜਿਤਾ ਰਹੇ ਆ ਇਹਨਾਂ ਨੂੰ ਕੰਜ਼ਰਵੇਟਿਵ, ਉਹ ਤਾਂ ਸਿੱਧਾ ਹੀ ਕਹਿ ਰਹੇ ਆ। 16 ਸਤੰਬਰ ਹੁਣ ਇਹਨਾਂ ਨੇ ਐਲਾਨ ਕਰ ਦਿੱਤਾ ਆ, ਐਤਵਾਰ ਦਾ ਦਿਨ ਆ ਉਦਣ ਨੂੰ, ਤੇ ਉਦਣ ਜਿਹੜਾ, ਮਾਫੀ ਚਾਹੁੰਦੇ ਹੋ, ਇਹ ਐਤਵਾਰ ਨਹੀਂ ਆ ਉਦਣ, ਇਹ 16 ਸਤੰਬਰ ਨੂੰ ਜਿਹੜੀ ਇਲੈਕਸ਼ਨ ਹੋਣੀ ਆ ਉਹਦਾ ਐਲਾਨ ਇਹਨਾਂ ਨੇ ਕਰ ਦਿੱਤਾ ਆ। ਤੇ ਬਾਈ ਇਲੈਕਸ਼ਨ ਦੇ ਵਿੱਚ ਫਿਰ ਹੁਣ ਕੀ ਇੱਥੇ ਐਮਵੁੱਡ ਟਰਾਂਸਕੋਨਾ ਵਿਨੀਪੈਗ ਦੇ ਵਿੱਚ ਤੇ ਲਾਸਟ ਐਮਡ ਜਿਹੜੀ ਆ ਵਰਡਨ ਮੌਂਟਰੀਅਲ ਦੇ ਵਿੱਚ, ਦੋਵਾਂ ਦੇ ਵਿੱਚ ਕੀ ਬਣਦਾ ਆ, ਕਿੱਧਰ ਨੂੰ ਗੱਲਬਾਤ ਜਾਂਦੀ ਆ, ਇਹ ਆਉਣ ਵਾਲਾ ਸਮਾਂ, ਆਉਣ ਵਾਲੀ ਰਾਜਨੀਤੀ ਤੇ ਅਗਲੀ ਸਰਕਾਰ ਕੈਨੇਡਾ ਦੇ ਵਿੱਚ ਕਿਹਦੀ ਬਣਨੀ ਹੈ, ਜੇ ਉਹਨੂੰ ਤੈਅ ਨਹੀਂ ਕਰੂਗੀ ਤੇ ਘੱਟੋ ਘੱਟ ਉਧਰਲੇ ਪਾਸੇ ਇਸ਼ਾਰਾ ਜ਼ਰੂਰ ਕਰ ਦੂਗੀ ਵੀ ਲੋਕ ਸੋਚ ਕਿੱਧਰਲੇ ਪਾਸੇ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।